ਪਾਠ ਉੱਨੀਵਾਂ, ਪ੍ਰਚਾਰ ਦੇ ਆਮ ਆਧਾਰ। ਸ਼ਾਂਤਮਈ ਦੌਰ ਵਿੱਚ ਪ੍ਰਚਾਰ ਦਾ ਸਿੱਧਾ ਅਤੇ ਸਾਦਾ ਰੂਪ ਸਭ ਨੂੰ ਨਜ਼ਰ ਆਉਂਦਾ ਹੈ, ਜਿਵੇਂ ਧਰਮ ਦੀ ਗੱਲ ਕਰਨਾ ਜਾਂ ਛੋਟੇ ਪੱਧਰ ਉੱਤੇ ਵਪਾਰ ਲਈ ਮਸ਼ਹੂਰੀ ਕੀਤੀ ਜਾਂਦੀ ਹੈ। ਪ੍ਰਚਾਰ ਦਾ ਅਸਲ ਰੂਪ ਗੁੰਝਲਦਾਰ ਅਤੇ ਓਹਲੇ ਵਾਲਾ ਹੁੰਦਾ ਹੈ, ਜੋ ਕਿਸੇ ਹੋਰ ਨਾਂ ਹੇਠ ਕੁਝ ਹੋਰ ਕਰਨ ਲਈ ਕੀਤਾ ਜਾਂਦਾ ਹੈ। ਮੂਲ ਰੂਪ ਵਿੱਚ ਇਹ ਰਾਜਸੀ ਪ੍ਰਚਾਰ ਹੀ ਹੁੰਦਾ ਹੈ। ਹਕੂਮਤੀ ਜਾਂ ਸਥਾਪਤੀ ਧਿਰਾਂ ਵੱਲੋਂ ਜੋ ਪ੍ਰਚਾਰ ਸ਼ਾਂਤਮਈ ਅਮਲ ਵਜੋਂ ਲਗਾਤਾਰ ਕੀਤਾ ਜਾਂਦਾ ਹੈ, ਉਹਨੂੰ ਇਹਨਾਂ ਨੁਕਤਿਆਂ ਵਿੱਚ ਸਮੇਟਿਆ ਜਾ ਸਕਦਾ ਹੈ। ਪਹਿਲਾ, ਵਿਕਾਸ ਜਾਂ ਬਦਲਾਅ। ਹਰ ਸਮਾਜ ਦੇ ਲੋਕ ਆਪਣੇ ਲਈ ਬਿਹਤਰ ਜੀਵਨ ਦੀ ਆਸ ਨਾਲ ਅਮਲ ਕਰਦੇ ਨੇ। ਕਿਸੇ ਸਮਾਜ ਵਿੱਚੋਂ ਸਰਲੱਥ ਜਵਾਨਾਂ ਵੱਲੋਂ ਅਸਾਮੀ ਜੰਗ ਵਜੋਂ ਜਾਨ ਦੀ ਬਾਜੀ ਵੀ ਸਮਾਜ ਵਿੱਚ ਪਏ ਕਿਸੇ ਖੱਪੇ ਨੂੰ ਪੂਰਨ ਦੀ ਬਿਹਤਰ ਛਾਲ ਹੁੰਦੀ ਹੈ। ਪ੍ਰਚਾਰ ਵਜੋਂ ਮੂਲ ਫਰਕ ਇਹ ਗੱਲ ਦਾ ਹੁੰਦਾ ਹੈ ਕਿ ਜੰਗਜੂ ਜੋ ਕਹਿੰਦੇ ਹੁੰਦੇ ਨੇ ਉਸੇ ਅਮਲ ਅਤੇ ਰਸਤੇ ਤੇ ਧਾਰਨੀ ਹੁੰਦੇ ਨੇ, ਪਰ ਹਕੂਮਤਾਂ ਅਕਸਰ ਕਹਿੰਦੀਆਂ ਕੁਝ ਹੋਰ ਅਤੇ ਕਰਦੀਆਂ ਕੁਝ ਹੋਰ ਨੇ। ਦੋਵਾਂ ਤਰ੍ਹਾਂ ਦੀ ਕਹਿਣੀ ਕਰਨੀ ਉਲਟੇ ਅਰਥਾਂ ਵਿੱਚ ਹੁੰਦੀ ਹੈ। ਕਿਸੇ ਅਸਾਮੀ ਜੰਗ ਦੀ ਪੜਚੋਲ ਮੌਕੇ ਇਹ ਫਰਕ ਨੂੰ ਅਣਡਿੱਠ ਨਹੀਂ ਕਰਨਾ ਚਾਹੀਦਾ ਕਿ ਜੰਗਜੂਆਂ ਦੀ ਲੋੜ ਹਕੂਮਤੀ ਢਾਂਚੇ ਨੂੰ ਕਾਬੂ ਕਰਨ ਦੀ ਹੁੰਦੀ ਹੈ, ਪਰ ਹਕੂਮਤਾਂ ਦੀ ਲੋੜ ਉਹਨਾਂ ਦੇ ਕਿਰਦਾਰ ਵਿਚਾਰ ਨੂੰ ਖਤਮ ਕਰਨ ਦੀ ਹੁੰਦੀ ਹੈ। ਇਸ ਕਰਕੇ ਹਥਿਆਰਬੰਦ ਜੰਗ ਮਗਰੋਂ ਹੋਣ ਵਾਲਾ ਪ੍ਰਚਾਰ ਹੀ ਜੰਗ ਦੀ ਜਿੱਤ ਹਾਰ ਤੈਅ ਕਰਦਾ ਹੈ। ਦੋਵੇਂ ਧਿਰਾਂ ਆਪਣੇ ਆਪਣੇ ਹਿਸਾਬ ਨਾਲ ਜੜ੍ਹਾਂ ਵੱਲ ਮੁੜਨ ਜਾਂ ਅਗਾਂਹ ਵਧਣ ਦਾ ਵਿਕਾਸ ਜਾਂ ਬਦਲਾਅ ਵਜੋਂ ਦਾਅਵਾ ਅਤੇ ਵਾਅਦਾ ਕਰਦੀਆਂ ਨੇ। ਜੇ ਜੰਗਜੂ ਕਿਸੇ ਪਛਾਣ ਅਤੇ ਯਕੀਨ ਲਈ ਲੜਦੇ ਨੇ ਤਾਂ ਉਹਨਾਂ ਲਈ ਬਦਲਾਅ ਦਾ ਮਸਲਾ ਜੜ੍ਹਾਂ ਵੱਲ ਮੁੜਨ ਦਾ ਹੁੰਦਾ ਹੈ ਤੇ ਇਤਿਹਾਸਕ ਮਾਣ ਨੂੰ ਕਾਇਮ ਰੱਖਣ ਦੀ ਗੱਲ ਹੁੰਦੀ ਹੈ। ਆਜ਼ਾਦੀਆਂ ਅਤੇ ਇਨਕਲਾਬਾਂ ਵਾਲੇ ਜੰਗਜੂ ਭਵਿੱਖ ਦੀ ਜਾਮਨੀ ਦੀ ਗੱਲ ਕਰਦੇ ਨੇ। ਦੋਵੇਂ ਤਰ੍ਹਾਂ ਦੇ ਜੰਗਜੂ ਸੁਪਨਿਆਂ ਬਦਲਾਅ ਜਾਂ ਵਿਕਾਸ ਦੇ ਮੁਕਾਬਲੇ ਜੋ ਕੁਝ ਹਕੂਮਤਾਂ ਲੋਕਾਂ ਨੂੰ ਬਿਨਾਂ ਮੰਗੇ ਦਿੰਦੀਆਂ ਨੇ, ਉਹ ਪ੍ਰਚਾਰ ਜੰਗ ਦਾ ਠੋਸ ਹਿੱਸਾ ਹੁੰਦਾ ਹੈ। ਕਿਸੇ ਇਲਾਕੇ ਦੇ ਭੂਗੋਲ ਅਤੇ ਕਿੱਤੇ ਵਿੱਚ ਬਦਲਾਅ, ਸਿੱਖਿਆ ਅਤੇ ਸਮਾਜਿਕ ਨਿਯਮਾਂ ਵਿੱਚ ਜੋ ਕੁਝ ਬਦਲਾਅ ਵਜੋਂ ਵਾਪਰਦਾ, ਉਹ ਬੀਤੇ ਜਾਂ ਆਉਣ ਵਾਲੇ ਸਮੇਂ ਨੂੰ ਮੁੱਖ ਰੱਖ ਕੇ ਕੀਤਾ ਜਾਂਦਾ ਹੈ। ਜਿੱਥੇ ਵੀ ਲੋਕ ਹਕੂਮਤਾਂ ਖਿਲਾਫ ਹਥਿਆਰਬੰਦ ਰੂਪ ਵਿੱਚ ਲੜੇ ਨੇ, ਉੱਥੇ ਵਿਕਾਸ ਜਾਂ ਬਦਲਾਅ ਵਧੇਰੇ ਕਰਕੇ ਰਾਜਸੀ ਜੰਗ ਹੀ ਹੁੰਦਾ ਹੈ। ਦੂਜਾ, ਗਿਆਨ ਵਿਗਿਆਨ। ਪਿਛਲੇ ਦੋ ਸੌ ਸਾਲਾਂ ਵਿੱਚ ਵਿਗਿਆਨ ਦੇ ਨਾਂ ਹੇਠ ਹੋਣ ਵਾਲੇ ਪ੍ਰਚਾਰ ਦੀ ਕਮਾਲ ਹੈ ਕਿ ਲੋਕਾਂ ਲਈ ਵਿਗਿਆਨਕ ਖੋਜ ਅਜਿਹਾ ਸ਼ਬਦ ਬਣ ਗਿਆ ਜਿਸ ਉੱਤੇ ਸ਼ੰਕਾ ਕਰਨਾ ਅਨਪੜ੍ਹਤਾ ਜਾਂ ਪਿਛਾਂਹ ਖਿੱਚੂ ਮੰਨਿਆ ਜਾਣ ਲੱਗਾ ਹੈ। ਖੁਦ ਵਿਗਿਆਨੀਆਂ ਦੇ ਵਿਚਾਰ ਵਿੱਚ ਵਿਗਿਆਨੀ ਉਹੀ ਹੈ ਜਿਹੜਾ ਆਪਣੇ ਸਿੱਧ ਕੀਤੇ ਨੁਕਤਿਆਂ ਉੱਤੇ ਵੀ ਆਪ ਸ਼ੱਕ ਕਰੇ ਅਤੇ ਨਵੀਂ ਖੋਜ ਵਿੱਚ ਲੱਗ ਜਾਵੇ।
ਪ੍ਰਚਾਰ ਦੇ ਜ਼ੋਰ ਕਾਰਨ ਇਹ ਗੱਲ ਵਿਦਵਾਨਾਂ ਲਈ ਵੀ ਵੱਡਾ ਮਸਲਾ ਨਹੀਂ ਬਣੀ ਕਿ ਵਿਗਿਆਨ ਪੜ੍ਹਨ ਪੜ੍ਹਾਉਣ ਦੀ ਨੀਤੀ ਅਤੇ ਰਣਨੀਤੀ ਸਾਰੀ ਦੁਨੀਆ ਵਿੱਚ ਅਸਾਵੀਂ ਜੰਗ ਦਾ ਹਿੱਸਾ ਕਿਵੇਂ ਹੈ। ਵਿਗਿਆਨਕ ਸ਼ਬਦ ਸਭ ਖੇਤਰਾਂ ਵਿੱਚ ਇੰਨੀ ਗੈਰ ਵਿਗਿਆਨਕ ਮਹੱਤਤਾ ਹਾਸਲ ਕਰ ਗਿਆ ਕਿ ਅਨੇਕਾਂ ਧਰਮ ਪ੍ਰਚਾਰਕ ਆਪਣੇ ਆਪਣੇ ਧਰਮਾਂ ਵਿੱਚੋਂ ਵਿਗਿਆਨ ਲੱਭ ਕੇ ਆਪਣੇ ਧਰਮ ਨੂੰ ਵਿਗਿਆਨਕ ਕਹਿਣ ਦਾ ਯਤਨ ਕਰ ਰਹੇ ਨੇ। ਪ੍ਰਚਾਰ ਦੇ ਅਸਰ ਹੇਠ ਅਨੇਕਾਂ ਸਮਾਜ ਸੇਵੀ ਅਤੇ ਪਰੰਪਰਾ ਪ੍ਰੇਮੀ ਵੀ ਆਪਣੇ ਪਿਛੋਕੜਾਂ ਵਿੱਚ ਵਿਗਿਆਨਕ ਸ਼ਬਦ ਅਤੇ ਅਮਲਾਂ ਨੂੰ ਲੱਭ ਰਹੇ ਨੇ। ਪਰੰਪਰਾ ਤੋਂ ਆਜ਼ਾਦੀ ਦਾ ਖਿਆਲ ਤਾਂ ਹਕੂਮਤਾਂ ਲਈ ਮੌਕਾ ਹੁੰਦਾ ਹੈ। ਅਸਾਵੀਆਂ ਜੰਗਾਂ ਵਿੱਚ ਇਹ ਹਥਿਆਰ ਹੋਰ ਕਾਰਗਰ ਹੋ ਜਾਂਦਾ ਹੈ। ਜੰਗਜੂ ਖਿਆਲ ਦੇ ਖਾਤਮੇ ਦਾ ਬੀਜ ਅਕਸਰ ਵਿਗਿਆਨ ਸੋਚ ਦੇ ਨਾਂ ਹੇਠ ਹੀ ਬੀਜਿਆ ਜਾਂਦਾ ਹੈ। ਰਾਜਸੀ ਪਿੜ ਵਿੱਚ ਸਮਾਜਵਾਦੀ ਅਤੇ ਲੋਕਤੰਤਰੀ ਹਕੂਮਤਾਂ ਆਪਣੇ ਹਰ ਵਿਰੋਧੀ ਨੂੰ ਵਿਗਿਆਨ ਵਿਰੋਧੀ ਸਿੱਧ ਕਰਨ ਲੱਗੀਆਂ ਹੋਈਆਂ ਨੇ। ਦੋਵੇਂ ਪਾਸਿਆਂ ਦੇ ਪ੍ਰਚਾਰ ਵਿਗਿਆਨਕ ਹੋਣ ਦੀ ਲੋੜ ਨੂੰ ਜ਼ਰੂਰ ਦੱਸਦੇ ਨੇ, ਖਾਸ ਕਰਕੇ ਹਕੂਮਤਾਂ ਵਿਰੁੱਧ ਲੜਨ ਵਾਲੇ ਲੋਕਾਂ ਵਾਸਤੇ। ਕਿਸੇ ਵੀ ਵਪਾਰਕ ਜਾਂ ਰਾਜਸੀ ਪ੍ਰਚਾਰ ਦੀ ਮੁਹਿੰਮ ਅੱਗੇ ਵਿਗਿਆਨਕ ਖੋਜ ਜਾਂ ਵਿਕਾਸ ਆਦਿ ਸ਼ਬਦ ਲਾਉਣ ਨਾਲ ਸਮਾਜਿਕ ਪ੍ਰਵਾਨਗੀ ਦੀ ਸੰਭਾਵਨਾ ਬਹੁਤ ਵੱਧ ਜਾਂਦੀ ਹੈ ਅਤੇ ਵਿਰੋਧ ਦੀ ਥਾਂ ਘਟ ਜਾਂਦੀ ਹੈ। ਵਿਗਿਆਨ ਦੇ ਨਾਂ ਹੇਠ ਹੋਣ ਵਾਲੇ ਪ੍ਰਚਾਰ ਦਾ ਵਿਰੋਧ ਵਿਗਿਆਨੀ ਵੀ ਨਹੀਂ ਕਰ ਸਕਦੇ, ਕਿਉਂਕਿ ਰਾਜਸੀ ਅਤੇ ਵਪਾਰਕ ਧਿਰਾਂ ਦੇ ਪ੍ਰਚਾਰ ਦਾ ਵਿਰੋਧ ਕਰਨ ਦਾ ਮਤਲਬ ਜੰਗਜੂਆਂ ਵਾਂਗ ਬਦਨਾਮ ਹੋ ਕੇ ਮਰਨ ਵਾਲੀ ਪੂਰੀ ਜੰਗ ਲੜਨਾ ਹੁੰਦਾ। ਸਮਾਜਿਕ ਜੀਵਨ ਬਾਰੇ ਜਿਸ ਕਿਸਮ ਦੀ ਖੋਜ ਵਧੇਰੇ ਹੋ ਰਹੀ ਹੈ, ਉਹ ਵੀ ਪ੍ਰਚਾਰ ਜੰਗ ਦਾ ਹਿੱਸਾ ਹੈ। ਪਿਛਲੇ ਸੌ ਸਾਲਾਂ ਵਿੱਚ ਮਨੁੱਖ ਲਈ ਜੋ ਵਸਤਾਂ ਜਾਂ ਤਰੀਕੇ ਲਾਹੇਵੰਦ ਕਹੇ ਗਏ, ਉਹ ਉਲਟੇ ਸਿੱਧ ਹੋਏ ਅਤੇ ਅਗਾਂਹ ਵੀ ਹੋਣਗੇ। ਇਹਦਾ ਅਸਲ ਕਾਰਨ ਵਿਗਿਆਨ ਨੂੰ ਰਾਜਨੀਤਿਕ ਜਾਂ ਵਪਾਰਕ ਹਿੱਤਾਂ ਲਈ ਵਰਤਣਾ ਹੈ। ਤਾਜ਼ੀ ਮਿਸਾਲ ਕਰੋਨਾ ਦਾ ਬਚਾਓ ਟੀਕਾ ਹੈ। ਕਿੰਨੇ ਹੀ ਵਪਾਰੀ ਟੋਲੇ ਦਾਅਵੇ ਕਰਨ ਲੱਗ ਪਏ ਕਿ ਹਕੂਮਤਾਂ ਨਾਲ ਇਕਰਾਰਨਾਮੇ ਹੋ ਗਏ ਨੇ ਕਿ ਕਿਹਦੇ ਕੋਲੋਂ ਟੀਕੇ ਖਰੀਦੇ ਜਾਣ। ਇਹ ਗੱਲ ਹੁਣ ਖੁੱਲ੍ਹ ਗਈ ਹੈ ਕਿ ਬਹੁਤੀ ਖੋਜ ਹਕੂਮਤਾਂ ਜਾਂ ਵਪਾਰੀਆਂ ਦੇ ਹਿੱਤਾਂ ਲਈ ਹੁੰਦੀ ਹੈ। ਜੇਕਰ ਖੋਜ ਨਿਰਪੱਖ, ਸਹੀ ਅਤੇ ਲੋਕ ਹਿੱਤ ਰੂਪ ਵਿੱਚ ਵੀ ਹੋ ਜਾਵੇ, ਤਦ ਵੀ ਇਹਦੀ ਵਰਤੋਂ ਹਕੂਮਤੀ ਹਿੱਤ ਲਈ ਕੀਤੀ ਜਾ ਸਕਦੀ ਹੈ। ਹੁਣ ਇਹਦਾ ਅੰਦਾਜ਼ਾ ਲਾਉਣਾ ਕੋਈ ਔਖਾ ਨਹੀਂ ਹੈ ਕਿ ਪਿਛਲੀਆਂ ਦੋ ਸਦੀਆਂ ਵਿੱਚ ਵਿਗਿਆਨ ਦੇ ਨਾਂ ਹੇਠ ਜੋ ਤਕਨੀਕੀ ਵਿਸਥਾਰ ਅਤੇ ਵਿਚਾਰ ਫੈਲਾਅ ਹੋਇਆ, ਉਹ ਆਖਰ ਨੂੰ ਕਿਹਦੇ ਕੰਮ ਆਇਆ। ਜੋ ਵਿਕਾਸ ਲੋਕਾਂ ਨੂੰ ਆਪਣੀ ਵਿਰਾਸਤ ਛੱਡ ਕੇ ਬਾਜ਼ਾਰੀ ਮਾਪੇ ਮੁਤਾਬਕ ਜੀਣ ਲਈ ਸਹਿਮਤ ਕਰ ਰਿਹਾ, ਇਹ ਸੰਭਾਵੀ ਅਸਾਮੀਆਂ ਜੰਗਾਂ ਦੀ ਰੋਕਥਾਮ ਹੈ ਅਤੇ ਜੰਗਜੂਆਂ ਦੇ ਇਤਿਹਾਸਕ ਅਮਲ ਨੂੰ ਰੱਦਣ ਅਤੇ ਭੁਲਾ ਦੇਣ ਦਾ ਤਰੀਕਾ ਵੀ ਹੈ। ਤੀਜਾ, ਤਰੱਕੀ ਖੁਸ਼ਹਾਲੀ। ਪਿਛਲੀਆਂ ਦੋ ਸਦੀਆਂ ਵਿੱਚ ਸਭ ਤੋਂ ਵੱਧ ਤਕਨੀਕੀ ਖੋਜਾਂ ਹੋਈਆਂ ਨੇ।
ਇਹਨਾਂ ਖੋਜਾਂ ਨੇ ਪ੍ਰਚਾਰ ਦੇ ਪਹਿਲੇ ਅਰਥਾਂ ਅਤੇ ਪਸਾਰ ਘੇਰੇ ਨੂੰ ਬਹੁਤ ਬਦਲ ਦਿੱਤਾ ਹੈ। ਇਹ ਗੱਲ ਬਹੁਤ ਲੋਕਾਂ ਦੇ ਮੰਨਣ ਵਿੱਚ ਆਉਂਦੀ ਹੈ ਕਿ ਤਰੱਕੀ ਤਕਨੀਕੀ ਸਹੂਲਤਾਂ ਦਾ ਨਾਂ ਹੈ, ਪਰ ਇਹ ਗੱਲ ਵਿਰਲੇ ਹੀ ਸਮਝਦੇ ਨੇ ਕਿ ਤਰੱਕੀ ਦਾ ਮੁੱਦਾ ਆਪਣੇ ਆਪ ਵਿੱਚ ਪ੍ਰਚਾਰ ਦੀ ਦੇਣ ਹੈ। ਬਿਜਲਈ ਤਰੱਕੀ ਕਾਰਨ ਸ਼ੀਸ਼ੇ ਨਾਲ ਖੇਡਦਿਆਂ ਮਰਨ ਵਾਲੇ ਅੱਲ੍ਹੜਾਂ ਦੇ ਮਨਾਂ ਵਿੱਚ ਕਲਪਨਾ, ਬਿਜਲਈ ਰੰਗਾਂ ਅਤੇ ਅਸਲ ਜ਼ਿੰਦਗੀ ਦੇ ਫਰਕ ਦੀਆਂ ਹੱਦਾਂ ਮਿਟ ਰਹੀਆਂ ਨੇ। ਇਹ ਤੋਂ ਅੰਦਾਜ਼ਾ ਲੱਗਦਾ ਹੈ ਕਿ ਪ੍ਰਚਾਰ ਦਾ ਅਗਲਾ ਰੂਪ ਮੱਕੜਜਾਲ ਇੰਨਾ ਮਜ਼ਬੂਤ ਹੋਏਗਾ ਕਿ ਉਹ ਬੰਦੇ ਨੂੰ ਆਪਣੀ ਸਮਾਜਿਕ ਹਸਤੀ ਨਾਲੋਂ ਅਤੇ ਧਰਤੀ ਨਾਲੋਂ ਵੀ ਤੋੜ ਦੇਗਾ। ਅੰਬਰਾਂ ਦਾ ਵਪਾਰ ਕਰਨ ਵਾਲੇ ਆਪਣੀ ਗੱਲ ਦਾ ਮੁੱਢ ਬੰਨ੍ਹ ਰਹੇ ਨੇ ਕਿ ਮਨੁੱਖ ਧਰਤੀ ਉੱਤੇ ਜੰਮਿਆ, ਪਰ ਇੱਥੇ ਹੀ ਰਹਿਣ ਵਾਸਤੇ ਨਹੀਂ ਜੰਮਿਆ। ਹੁਣ ਵੇਲਾ ਹੈ ਕਿ ਮਨੁੱਖਤਾ ਅਨੇਕਾਂ ਤਾਰਿਆਂ ਉੱਤੇ ਫੈਲ ਜਾਵੇ। ਕਈ ਸਦੀਆਂ ਪਹਿਲਾਂ ਵਾਸਕੋ ਡੀ ਗਾਮਾ ਅਤੇ ਕੋਲੰਬਸ ਸਾਮਰਾਜਾਂ ਲਈ ਸਮੁੰਦਰੋਂ ਪਾਰ ਨਵੀਆਂ ਧਰਤੀਆਂ ਲੱਭਣ ਨਿਕਲੇ ਸੀ। ਹੁਣ ਉਵੇਂ ਧਰਤ ਸਮੁੰਦਰਾਂ ਤੋਂ ਪਾਰ ਗੂਗਲ, ਐਮਾਜ਼ੋਨ ਅਤੇ ਸਪੇਸ ਐਕਸ ਅੰਬਰਾਂ ਉੱਤੇ ਕਬਜ਼ੇ ਲਈ ਨਿਕਲੇ ਨੇ। ਕਿਸੇ ਵੇਲੇ ਸਿਕੰਦਰ ਨੇ ਸਾਰੀ ਧਰਤੀ ਜਿੱਤਣੀ ਸੀ। ਪਿਛਲੀ ਸਦੀ ਵਿੱਚ ਦੋ ਮਹਾਂ ਜੰਗਾਂ ਸਮੁੰਦਰਾਂ ਨੂੰ ਜਿੱਤਣ ਉੱਤੇ ਹੋਈਆਂ, ਹੁਣ ਅਸਮਾਨਾਂ ਨੂੰ ਜਿੱਤਣ ਲਈ ਹੋਣੀਆਂ ਬਾਕੀ ਨੇ। ਅੰਬਰਾਂ ਉੱਤੇ ਛਾ ਜਾਣ ਦਾ ਸੁਪਨਾ ਬੰਦੇ ਲਈ ਸਦਾ ਹੀ ਖਿੱਚਵਾਂ ਰਿਹਾ ਹੈ। ਜਿਵੇਂ ਸਾਮਰਾਜੀ ਧਿਰਾਂ ਨੇ ਜੰਗਾਂ ਵਿੱਚੋਂ ਬਚ ਕੇ ਆਏ ਫੌਜੀਆਂ ਨੂੰ ਇਨਾਮ ਵਜੋਂ ਬੇਆਬਾਦ ਇਲਾਕਿਆਂ ਵਿੱਚ ਖੁਸ਼ਹਾਲ ਹੋਣ ਲਈ ਵਸਾਇਆ, ਉਵੇਂ ਹੁਣ ਤਕਨੀਕ ਵੱਲੋਂ ਭੋਗੀਆਂ ਤੇ ਫੌਜੀਆਂ ਨੂੰ ਅਸਮਾਨ ਜਾਂ ਹੋਰ ਧਰਤੀਆਂ ਆਬਾਦ ਕਰਨ ਲਈ ਵਰਤਿਆ ਜਾਣਾ। ਲੋਕਾਂ ਲਈ ਤਕਨੀਕੀ ਸਹੂਲਤਾਂ ਹੀ ਖੁਸ਼ਹਾਲੀ ਦਾ ਸਬੂਤ ਨੇ। ਤਰੱਕੀ ਦਾ ਦੂਜਾ ਨਾਂ ਖੁਸ਼ਹਾਲੀ ਬਣ ਗਿਆ। ਬੰਦੇ ਨੇ ਅੰਬਰ ਦੇ ਦੂਰ ਦਸਹੱਦਿਆਂ ਤੀਕ ਸੂਖਮ ਨਿਗਾਹਬਾਨੀ ਦੇ ਸੰਦ ਬਣਾ ਧਰੇ ਨੇ। ਮਨੁੱਖਤਾ ਸਮੇਤ ਕੁੱਲ ਜੀਵ ਜਗਤ ਦੀ ਪਲ-ਪਲ ਦੀ ਹਰਕਤ ਸੰਦਾਂ ਦੇ ਸੀਨੇ ਵਿੱਚ ਸਾਂਭੀ ਜਾ ਰਹੀ ਹੈ। ਆਉਣ ਵਾਲੇ ਸਮੇਂ ਵਿੱਚ ਕੁਦਰਤੀ ਵਰਤਾਰਿਆਂ ਦੇ ਰੁੱਖ ਬਾਰੇ ਨਜੂਮੀਆਂ ਵਾਂਗ ਅੰਦਾਜ਼ੇ ਲੱਗਣ ਲੱਗੇ ਨੇ। ਇਹ ਖੋਜਾਂ ਹਕੂਮਤੀ ਜਾਂ ਸਥਾਪਤੀ ਵਿਚਾਰ ਦੇ ਪ੍ਰਚਾਰ ਦੇ ਕੰਮ ਕਿਵੇਂ ਆਉਂਦੀਆਂ ਨੇ, ਇਹਦੇ ਬਾਰੇ ਨਿਓਮੀ ਕਲੇਨ ਨੇ ਵੇਰਵਾ ਦਿੱਤਾ ਕਿ ਜਿਹੜਾ ਕੰਮ ਹਕੂਮਤਾਂ ਆਮ ਹਾਲਾਤਾਂ ਵਿੱਚ ਨਹੀਂ ਕਰ ਸਕਦੀਆਂ, ਉਹ ਕੰਮ ਹਕੂਮਤਾਂ ਕੁਦਰਤੀ ਆਫਤਾਂ ਵੇਲੇ ਕਰਦੀਆਂ ਨੇ। ਮੁਸ਼ਕਲ ਵੇਲੇ ਲੋਕਾਂ ਦੀ ਮਦਦ ਦੇ ਨਾਂ ਹੇਠ ਲੋਕਾਂ ਨੂੰ ਲੁੱਟਣ ਜਾਂ ਮਾਰਨ ਵਾਲੇ ਕਾਨੂੰਨ ਪ੍ਰਵਾਨ ਕਰ ਲਏ ਜਾਂਦੇ ਨੇ। ਕਿਸੇ ਅੱਤ ਬੁਰੇ ਵੇਲੇ ਵੀ ਹਕੂਮਤਾਂ ਅਤੇ ਵਪਾਰੀ ਮਦਦਗਾਰ ਹੋਣ ਦੇ ਚਿਹਰੇ ਰਾਹੀਂ ਆਉਣ ਵਾਲੇ ਸਮੇਂ ਵਿੱਚ ਲੋਕਾਂ ਦਾ ਖੂਨ ਚੂਸਣ ਦਾ ਪ੍ਰਬੰਧ ਕਰ ਲੈਂਦੇ ਨੇ। ਹਕੂਮਤੀ ਪ੍ਰਚਾਰ ਦੀ ਤਸਵੀਰ ਇੰਨੇ ਸਾਫ਼ ਰੂਪ ਵਿੱਚ ਪਹਿਲਾਂ ਲੋਕਾਂ ਸਾਹਮਣੇ ਨਹੀਂ ਸੀ ਆਈ। ਨੋਮੀ ਪ੍ਰਿੰਸ ਨੇ ਹੁੰਡੀ ਵਪਾਰੀਆਂ ਦੇ ਭੇਤ ਲੋਕਾਂ ਸਾਹਮਣੇ ਕੀਤੇ। ਹਰ ਤਕਨੀਕੀ ਕਾਢ ਲੋਕਾਂ ਨੂੰ ਹਕੂਮਤਾਂ ਦੇ ਹੋਰ ਕਬਜ਼ੇ ਹੇਠ ਰਹਿਣ ਵਾਲਾ ਗਰੀਬ ਬਣਾ ਰਹੀ ਹੈ, ਪਰ ਇਹ ਹਕੂਮਤੀ ਪ੍ਰਚਾਰ ਦਾ ਕਮਾਲ ਹੈ ਕਿ ਲੋਕ ਆਪਣੀ ਆਜ਼ਾਦੀ ਅਤੇ ਨਿੱਜਤਾ ਖੁਸ਼ੀ ਨਾਲ ਤਰੱਕੀ ਦੇ ਨਾਂ ਤੇ ਵਾਰ ਰਹੇ ਨੇ।
ਵਿਕਾਸ ਦੇ ਨਾਂ ਹੇਠ ਦੁਨੀਆ ਵਿੱਚ ਨੀਮ ਮੁਰਦਖਾਨੇ ਬਣ ਗਏ ਨੇ, ਜਿੱਥੇ ਲੋਕ ਅਗਲੇ ਸੌ ਸਾਲ ਤੱਕ ਲਈ ਆਪਣੀਆਂ ਲਾਸ਼ਾਂ ਜਮ੍ਹਾਂ ਕਰਾ ਸਕਦੇ ਨੇ। ਐਲਕਰ ਲਾਈਫ ਐਕਸਟੈਂਸ਼ਨ ਫਾਊਂਡੇਸ਼ਨ ਪਹਿਲਾ ਅਦਾਰਾ ਹੈ ਜੋ ਮੁਰਦੇ ਜਮ੍ਹਾਂ ਕਰਾਉਂਦਾ ਹੈ। ਬੁਢਾਪੇ ਨੂੰ ਬਿਮਾਰੀ ਮੰਨ ਕੇ ਇਲਾਜ ਵਜੋਂ ਸਦਾ ਜਵਾਨ ਰਹਿਣ ਦੀ ਖੋਜ ਮਹਿੰਗੀਆਂ ਖੋਜਾਂ ਵਿੱਚੋਂ ਇੱਕ ਹੈ। ਬਿਜਲਬੁੱਧ ਦੀ ਤਰੱਕੀ ਕਿਸੇ ਵੀ ਤਰ੍ਹਾਂ ਦੇ ਬਗਾਵਤੀ ਲੋਕਾਂ ਨੂੰ ਇਕੱਠੇ ਹੋਣ ਤੋਂ ਰੋਕਣ ਲਈ ਅਤੇ ਲੋਕਾਂ ਦੇ ਮਨ ਵਿੱਚ ਉੱਠਣ ਵਾਲੇ ਖਿਆਲਾਂ ਨੂੰ ਸਿੱਧੇ ਰੂਪ ਵਿੱਚ ਜਾਣਨ ਦੇ ਕੰਮ ਆਉਣ ਲੱਗੀ ਹੈ। ਹਕੂਮਤਾਂ ਅਤੇ ਵਪਾਰੀ ਆਸਵੰਦ ਨੇ ਕਿ ਕੁਝ ਹੋਰ ਤਰੱਕੀ ਨਾਲ ਲੋਕ ਸਿੱਧੇ ਰੂਪ ਵਿੱਚ ਵੀ ਕਾਬੂ ਹੋ ਜਾਣਗੇ। ਹੁਣ ਮਨੁੱਖਤਾ ਦੀ ਸਭ ਤੋਂ ਵੱਡੀ ਮੁਸ਼ਕਲ ਵਾਤਾਵਰਣ ਜਾਂ ਪਰਮਾਣੂ ਹਥਿਆਰ ਨਹੀਂ ਹਨ, ਸਗੋਂ ਹਕੂਮਤਾਂ ਅਤੇ ਵਪਾਰੀਆਂ ਵੱਲੋਂ ਪ੍ਰਚਾਰਿਆ ਜਾ ਰਿਹਾ ਜੀਵਨ ਅਮਲ ਹੈ, ਜਿਸ ਕਰਕੇ ਅਗਲੇ ਸੌ ਕੁ ਸਾਲ ਵਿੱਚ ਧਰਤੀ ਬੰਦੇ ਦੇ ਜੀਣ ਯੋਗ ਨਹੀਂ ਰਹੇਗੀ। ਇੱਕ ਅੰਦਾਜ਼ਾ ਕਿ ਅੱਤ ਅਮੀਰ ਲੋਕ ਵਿਗਿਆਨਕ ਖੋਜ ਨਾਲ ਲੋਕ ਭਲਾਈ ਦੀ ਥਾਂ ਆਪ ਅਮਰ ਹੋ ਕੇ ਕਿਸੇ ਹੋਰ ਗ੍ਰਹਿ ਤੇ ਜਾ ਵਸਣਗੇ। ਪਰ ਅੰਦਾਜ਼ੇ ਨੂੰ ਉਲਟਾ ਵੀ ਵੇਖਿਆ ਜਾ ਸਕਦਾ ਹੈ ਕਿ ਅੱਤ ਅਮੀਰ ਲੋਕ ਧਰਤੀ ਉੱਤੇ ਰਹਿਣਗੇ ਅਤੇ ਬਾਕੀ ਲੋਕਾਂ ਨੂੰ ਅਸਮਾਨ ਵਿੱਚ ਟੰਗ ਦੇਣਗੇ। ਤਿੰਨ ਸਦੀਆਂ ਪਹਿਲਾਂ ਵਿਗਿਆਨ ਦੇ ਨਾਂ ਉੱਤੇ ਸ਼ੁਰੂ ਹੋਇਆ ਤਰੱਕੀ ਦਾ ਵਰਤਾਰਾ ਹੌਲੀ-ਹੌਲੀ ਲੋਕਾਂ ਨੂੰ ਸਮਝ ਆ ਰਿਹਾ ਹੈ, ਪਰ ਇਹ ਅੰਦਾਜ਼ਾ ਮੁਸ਼ਕਲ ਹੈ ਕਿ ਲੋਕ ਸੁਚੇਤ ਅਤੇ ਸੰਗਠਿਤ ਹੋ ਕੇ ਇਹ ਪ੍ਰਚਾਰ ਤੋਂ ਬਚ ਜਾਣਗੇ ਜਾਂ ਪਹਿਲਾਂ ਹੀ ਕਿਸੇ ਰੂਪ ਵਿੱਚ ਕਾਬੂ ਹੋ ਜਾਣਗੇ। ਚੌਥਾ, ਸ਼ਾਂਤੀ, ਏਕਤਾ ਤੇ ਸ਼ੁੱਧਤਾ। ਕੋਈ ਹਕੂਮਤ ਜੰਗਜੂਆਂ ਨੂੰ ਇਸ ਕਰਕੇ ਮਾਰਦੀ ਹੈ ਕਿ ਉਹ ਉਹਦੇ ਹਿੰਸਾ ਕਰਨ ਦੇ ਇਕਲੌਤੇ ਹੱਕ ਦੀ ਬਰਾਬਰੀ ਕਰਦੇ ਨੇ। ਹਕੂਮਤਾਂ ਸ਼ਾਂਤੀ ਅਤੇ ਏਕਤਾ ਦੀਆਂ ਗੱਲਾਂ ਤਾਂ ਹੀ ਕਰਦੀਆਂ ਨੇ ਕਿ ਤਾਕਤ ਦੇ ਦੋ ਰੂਪ ਨਾ ਹੋਣ ਅਤੇ ਹਿੰਸਾ ਦਾ ਹੱਕ ਕਿਸੇ ਹੋਰ ਕੋਲ ਨਾ ਹੋਵੇ। ਜੰਗਜੂ ਪ੍ਰਤੱਖ ਹਿੰਸਾ ਕਰਦੇ ਨੇ ਅਤੇ ਹਕੂਮਤਾਂ ਜ਼ਿਆਦਾਤਰ ਲੁਕਵੀਂ ਹਿੰਸਾ ਕਰਦੀਆਂ ਨੇ, ਖਾਸ ਕਰਕੇ ਹਥਿਆਰਾਂ ਤੋਂ ਬਿਨਾਂ ਜ਼ਿਆਦਾ ਹਿੰਸਾ ਕਰਦੀਆਂ ਨੇ। ਭਾਰਤੀ ਜਾਸੂਸ ਐਮ ਕੇ ਧਰ ਲਿਖਦਾ ਹੈ ਕਿ ਸ਼ਾਂਤੀ ਜੰਗ ਨਾਲੋਂ ਵਧੇਰੇ ਖੂਨ ਪੀਂਦੀ ਹੈ। ਹਕੂਮਤਾਂ ਵੱਲੋਂ ਸ਼ਾਂਤੀ ਦਾ ਹੋਕਾ ਹਿੰਸਾ ਕਰਨ ਲਈ ਹੀ ਦਿੱਤਾ ਜਾਂਦਾ ਹੈ। ਜਿਵੇਂ ਪੰਜਾਬ ਵਿੱਚ ਜਦ ਚੰਦਰ ਸ਼ੇਖਰ ਸਰਕਾਰ ਸ਼ਾਂਤੀ ਕਾਇਮ ਕਰਨ ਲਈ ਜੰਗਜੂਆਂ ਨਾਲ ਗੱਲਬਾਤ ਕਰਨ ਦਾ ਪ੍ਰਚਾਰ ਕਰ ਰਹੀ ਸੀ, ਠੀਕ ਉਸੇ ਵੇਲੇ ਪੰਜਾਬ ਵਿੱਚ ਫੌਜ ਦੁਬਾਰਾ ਲਾਈ ਜਾ ਰਹੀ ਸੀ। ਇਸ ਤੋਂ ਪਹਿਲਾਂ ਵੀ ਇਸੇ ਤਰ੍ਹਾਂ ਹੋਇਆ ਸੀ ਕਿ Darbar Sahib ਉੱਤੇ ਹਮਲੇ ਤੋਂ ਪਹਿਲਾਂ ਇੰਦਰਾ ਗਾਂਧੀ ਨੇ ਟੀਵੀ ਭਾਸ਼ਣ ਇੱਥੇ ਮੁਕਾਇਆ ਕਿ ਖੂਨ ਨਾ ਬਹਾਓ, ਤੇ ਅਗਲੀ ਸਵੇਰ ਭਾਰਤੀ ਫੌਜ ਨੇ ਅਕਾਲ ਤਖਤ ਸਾਹਿਬ ਉੱਤੇ ਗੋਲੇ ਦਾਗਣੇ ਸ਼ੁਰੂ ਕਰ ਦਿੱਤੇ। ਇਰਾਕ ਵਿੱਚ ਅਮਰੀਕੀ ਫੌਜ ਨੇ ਸ਼ਾਂਤੀ ਦੇ ਨਾਂ ਹੇਠ ਹੀ ਸੱਦਾਮ ਹੁਸੈਨ ਦੇ ਜ਼ੁਲਮਾਂ ਨਾਲੋਂ ਵੱਡੀ ਲਕੀਰ ਖਿੱਚੀ ਸੀ। ਹਕੂਮਤਾਂ ਲਈ ਸ਼ਾਂਤੀ ਦਾ ਅਰਥ ਖੂਨ ਡੁੱਲਣੋਂ ਰੋਕਣਾ ਨਹੀਂ ਹੁੰਦਾ, ਸਗੋਂ ਉਹਦੇ ਕਾਨੂੰਨ ਅਤੇ ਸੱਤਾ ਦੀ ਪੂਰਨ ਸਥਾਪਤੀ ਹੁੰਦਾ। ਲੋਕਾਂ ਦੇ ਕਿਸੇ ਵੀ ਰੂਪ ਵਿੱਚ ਆਪ ਫੈਸਲੇ ਲੈਣ, ਲਾਗੂ ਕਰਨ ਜਾਂ ਗਲਤ ਠੀਕ ਦਾ ਨਿਰਣਾ ਕਰਨ ਦੀ ਹਾਲਤ ਹਕੂਮਤਾਂ ਲਈ ਘੋਰ ਅਸ਼ਾਂਤੀ ਹੁੰਦੀ ਹੈ। ਮਿਸਾਲ ਵਜੋਂ ਭਾਰਤੀ ਅਦਾਲਤਾਂ ਨੇ ਕਈ ਫੈਸਲਿਆਂ ਵਿੱਚ ਅਕਾਲ ਤਖਤ ਸਾਹਿਬ ਉੱਤੇ ਸਿੱਖਾਂ ਵੱਲੋਂ ਕੀਤੇ ਮਤਿਆਂ ਨੂੰ ਇਸੇ ਨਿਗਾਹ ਨਾਲ ਵੇਖਿਆ।
ਕਿਸੇ ਵੀ ਸਾਂਝੀ ਮਨੁੱਖੀ ਸ਼ੁੱਧਤਾ ਦਾ ਦਾਅਵਾ ਜੰਗ ਦੀਆਂ ਦੋਵੇਂ ਧਿਰਾਂ ਕਰ ਸਕਦੀਆਂ ਨੇ। ਇੱਕ ਪਾਸੇ ਸੱਭਿਆਚਾਰਕ ਜਾਂ ਧਾਰਮਿਕ ਆਧਾਰ ਵਾਲੇ ਜੰਗਜੂ ਆਪਣੀ ਹਸਤੀ ਨੂੰ ਸ਼ੁੱਧ ਰੱਖਣ ਦਾ ਦਾਅਵਾ ਕਰਦੇ ਨੇ, ਦੂਜੇ ਪਾਸੇ ਹਕੂਮਤਾਂ ਉਹਨਾਂ ਨੂੰ ਝੂਠੇ ਜਾਂ ਭੇਖੀ ਐਲਾਨ ਕੇ ਧਰਮ ਅਤੇ ਸੱਭਿਆਚਾਰ ਨੂੰ ਅੰਦਰੂਨੀ ਜਾਂ ਬਾਹਰੀ ਬੁਰੇ ਤੱਤਾਂ ਤੋਂ ਸ਼ੁੱਧ ਰੱਖਣ ਦਾ ਦਾਅਵਾ ਕਰਦੀਆਂ ਨੇ। ਹਕੂਮਤਾਂ ਅਤੇ ਬਗਾਵਤਾਂ ਵਿੱਚ ਦੋ ਤਰ੍ਹਾਂ ਦਾ ਟਾਕਰਾ ਹੁੰਦਾ ਹੈ। ਪਹਿਲਾ, ਦੋਵੇਂ ਧਿਰਾਂ ਇੱਕੋ ਨੁਕਤੇ ਉੱਤੇ ਆਪਣੀ ਸ਼ੁੱਧਤਾ ਦਾ ਦਾਅਵਾ ਕਰਦੀਆਂ ਨੇ। ਦੂਜਾ, ਦੋਵੇਂ ਧਿਰਾਂ ਆਪੋ ਆਪਣੇ ਆਦਰਸ਼ ਦੀ ਸ਼ੁੱਧਤਾ ਦਾ ਦਾਅਵਾ ਕਰਦੀਆਂ ਨੇ। ਮਿਸਾਲ ਦੇ ਤੌਰ ਤੇ ਜਿਵੇਂ ਭਾਰਤ ਅਧੀਨ ਪੂਰਬੀ ਰਾਜਾਂ ਦੇ ਜੰਗਜੂਆਂ ਦਾ ਸੱਭਿਆਚਾਰਕ ਸ਼ੁੱਧਤਾ ਦਾ ਦਾਅਵਾ ਹੈ, ਮੱਧ ਭਾਰਤ ਦੇ ਜੰਗਲੀ ਇਲਾਕੇ ਵਿੱਚ ਨਕਸਲੀਆਂ ਦਾ ਵਿਚਾਰਧਾਰਕ ਸ਼ੁੱਧਤਾ ਦਾ ਅਤੇ ਪੰਜਾਬ ਅਤੇ ਕਸ਼ਮੀਰ ਵਿੱਚ ਧਾਰਮਿਕ ਸ਼ੁੱਧਤਾ ਦਾ ਦਾਅਵਾ ਹੈ। ਸ਼ੁੱਧਤਾ ਦਾ ਹਰ ਦਾਅਵਾ ਹਕੂਮਤੀ ਮਾਨਤਾ ਨੂੰ ਕੱਟਦਾ ਹੈ। ਇਸ ਕਰਕੇ ਏਕਤਾ ਅਤੇ ਸ਼ਾਂਤੀ ਲਈ ਸਾਹਿਤ ਅਤੇ ਮਨੋਰੰਜਨ ਰਾਹੀਂ ਵਿਚਾਰਧਾਰਕ ਫੈਲਾਅ ਕੀਤਾ ਜਾਂਦਾ ਹੈ। ਮੋਂਦਾ। ਪ੍ਰਚਾਰ ਜਾਨਵਰਾਂ ਵਾਲੇ ਸਵੈ ਪ੍ਰਗਟਾਵੇ ਤੋਂ ਸ਼ੁਰੂ ਹੋ ਕੇ ਤਕਨੀਕ ਰਾਹੀਂ ਬੰਦੇ ਦੇ ਅੰਦਰੋਂ ਭਾਵਾਂ ਨੂੰ ਕੱਢ ਲੈਣ ਤੱਕ ਪਹੁੰਚ ਗਿਆ। ਮਨੁੱਖੀ ਜੀਵਨ ਅਜਿਹੀ ਪ੍ਰਚਾਰ ਜੰਗ ਬਣ ਗਿਆ ਜਿਸ ਦੀ ਪਹਿਲਾਂ ਕਲਪਨਾ ਵੀ ਨਹੀਂ ਸੀ ਕੀਤੀ ਜਾ ਸਕਦੀ। ਪਹਿਲਾਂ ਵਿਗਿਆਨ ਦੇ ਪ੍ਰਚਾਰ ਵਜੋਂ ਧਾਰਮਿਕ ਮਾਨਤਾ ਦਾ ਨਕਾਰ ਹੋਇਆ, ਫਿਰ ਕੌਮੀ ਅਤੇ ਸੱਭਿਆਚਾਰਕ ਮਾਨਤਾ ਦਾ ਨਕਾਰ ਹੋਇਆ। ਹੁਣ ਬੰਦੇ ਦੀ ਸਰੀਰੀ ਸਮਰੱਥਾ ਅਤੇ ਹਸਤੀ ਨੂੰ ਨਕਾਰਨ ਵੱਲ ਸੇਧਤ ਹੈ, ਜੋ ਬਿਜਲਬੁੱਧ ਦੇ ਹਾਣੀ ਹੋਣ ਦੇ ਪ੍ਰਚਾਰ ਦੇ ਮੇਚ ਆਉਂਦਾ ਹੈ। ਐਲਨ ਮਸਕ ਮਨੁੱਖੀ ਭਵਿੱਖ ਬਾਰੇ ਗੱਲ ਕਰਦਿਆਂ ਜ਼ੋਰ ਦਿੰਦਾ ਹੈ ਕਿ ਹੁਣ ਬਿਜਲਬੁੱਧ ਸੰਦਾਂ ਦੀ ਵਰਤੋਂ ਸਹੀ ਹੈ। ਯੂਵਲ ਹਰਾਰੀ ਆਪਣੇ ਨਿੱਜ ਹਵਾਲੇ ਨਾਲ ਬਿਜਲਬੁੱਧ ਤਕਨੀਕ ਦੇ ਜੋ ਫਾਇਦੇ ਗਿਣਾ ਰਿਹਾ ਹੈ, ਉਸ ਨੂੰ ਇਸੇ ਪ੍ਰਸੰਗ ਵਿੱਚ ਵੇਖਿਆ ਜਾ ਸਕਦਾ ਹੈ। ਰਾਜਸੀ ਪ੍ਰਚਾਰ ਵਿਕਾਸ ਬਦਲਾਅ, ਨਵੇਂ ਵਿਗਿਆਨ ਅਤੇ ਤਕਨੀਕ ਦੀ ਸਿਫਤ ਰਾਹੀਂ ਲੋਕਾਂ ਨੂੰ ਮਨੁੱਖੀ ਗੁਣਾਂ ਦੀ ਥਾਂ ਵਸਤੂਆਂ ਦੇ ਗੁਣਾਂ ਉੱਤੇ ਕੇਂਦਰਿਤ ਕਰਨ ਦਾ ਵਰਤਾਰਾ ਹੈ। ਇਹਦੇ ਲਈ ਸਭ ਤੋਂ ਵੱਡਾ ਅੜਿੱਕਾ ਧਰਮ, ਸੱਭਿਆਚਾਰ ਅਤੇ ਨੈਤਿਕਤਾ ਦੇ ਆਧਾਰ ਉੱਤੇ ਲੜਨ ਵਾਲੇ ਲੋਕ ਨੇ। ਇਸ ਕਰਕੇ ਸਾਰੀ ਦੁਨੀਆ ਨੂੰ ਪਿਆਰ ਦਾ ਪਾਠ ਪੜ੍ਹਾਉਣ ਜ਼ਰੀਏ ਸ਼ਾਂਤ ਰਹਿਣ ਦੀ ਸਲਾਹ ਦਿੱਤੀ ਜਾ ਰਹੀ ਹੈ। ਉਹਦਾ ਮਾਅਨਾ ਉਹਨਾਂ ਮਾਨਤਾਂ ਦੇ ਅਨੁਸਾਰ ਹੀ ਹੋਣਾ ਹੈ। ਇਹ ਵੀ ਹੋ ਸਕਦਾ ਕਿ ਹਰ ਬੰਦੇ ਨੂੰ ਆਪਣੀ ਮਨੋਵਿਗਿਆਨਕ ਹਾਲਤ ਦੀ ਪਰਚੀ ਲੈ ਕੇ ਤੁਰਨਾ ਪਿਆ ਕਰੇ, ਜੋ ਹਰ ਮਹੀਨੇ ਜਾਂ ਹਫ਼ਤੇ ਸੰਦਾਂ ਨਾਲ ਤਾਜ਼ੀ ਹੋਇਆ ਕਰੇਗੀ। ਉਹਦਾ ਮਾਅਨਾ ਉਹਨਾਂ ਮਾਨਤਾਵਾਂ ਦੇ ਅਨੁਸਾਰ ਹੀ ਹੋਣਾ ਜੋ ਸਭ ਰੂਪਾਂ ਵਿੱਚ ਪ੍ਰਚਾਰੀਆਂ ਜਾ ਰਹੀਆਂ ਨੇ।